મુર્ઘનાથપુરી બાબાની મારાનું ભણતર ભણે બાબા મગીની મારા નો રંગ લાજે ਚੋਗੋ ਮਜ਼ਾਕੂਸੋ ਮਾਸਟਰ ਮਜ਼ਾਕੂਸੋ ਬਾਬਾ ਗਮਾਂ ਮਰੀ ਵੇਲਾ ਬਣੀ ਛੇ ਪਲ ਬਣੀ ਛੇ ਭਈ ਕਬਾ ਮਲੇ ਵਾ ਇੱਕ ਵਾਰੋ ਮੰਦਿਰ ਨਾ ਪ੍ਰਤੀਸ਼ਟਾ ਬੇ ਢੂਸਾ ਬਾਬਾ ਅਰੇ ਮਾਸਟਰ ਦਾ ਕੋਈ ਨਹੀਂ ਤਗਤ ਨਹੀਂ ਇਹ ਕੁਬਾਵਾਣੀ ਮਾਤਾ ਪੁਰੂ ਕਰੂ ਸਨਾਮਾ ਮਾਦੇ ਵਾ ਇੱਕ ਦਾੜਾ ਨੋ ਵਗੜੋ ਜੋਏ ਤੋ ਮਗਜ ਫਰੀ ਜਾਏ ਮੋ ਜੋਗੇ ਨੇ ਲਾਖੂ ਸੁ ਕੋਈ ਦਾੜੋ ਆ ਪੀੜੀ ਘਟਵਾਨੀ ਜੂ ਵਾ ਵਾ ਹਰੀ ਮੋ ਬਾਵਨੀ ਮਾਤਾ ਆਈ ਏ

દુનિયા ના પાડે તો મારો વારો આવે મજે ભાઈ પણ મારો વારો